ਸਾਡੇ ਕਿਸਾਨ ਦੋਸਤੋ, ਮਾਤਾ ਭੈਣਾਂ ਤੇ ਦੋਨੇ ਫੋਰਮਾਂ ਦੇ ਜਿਹੜੀ ਸਾਡੀ ਲੀਡਰਸ਼ਿਪ ਤੇ ਵੱਖ-ਵੱਖ ਜਿਹੜੀਆਂ ਭਰਾਤਰੀ ਕਿਸਾਨ ਜਥੇਬੰਦੀਆਂ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਥੋਂ ਪਹਿਲਾਂ ਬਹੁਤ ਹੀ ਬੁਲਾਰੇ ਇਸ ਜਿਹੜੀ ਚਰਚਾ ਕਰ ਰਹੇ ਆ, ਬੋਲ ਰਹੇ ਆ। ਥੋੜਾ ਜਿਹਾ ਇਹ ਜਿਹੜੇ ਮੋਰਚੇ ਆਪਾਂ ਨੂੰ ਲਾਉਣੇ ਪੈ ਰਹੇ ਆ, ਕੀ ਸਾਡੀ ਮਜਬੂਰੀ ਬਣੀ, ਸਾਰੀ ਪਬਲਿਕ ਨੂੰ, ਸਾਰੀ ਦੁਨੀਆ ਨੂੰ ਪਤਾ ਹੈ। ਦੇਸ਼ ਵਿਦੇਸ਼ਾਂ ਦੇ ਵਿੱਚ ਰਹੇ ਸਾਡੇ ਨੌਜਵਾਨ, ਉਹਨਾਂ ਨੂੰ ਪਤਾ ਹੈ ਕਿ ਸਾਡੇ ਆ ਬਜ਼ੁਰਗ, ਆ ਸਾਡੀਆਂ ਭੈਣਾਂ, ਸਾਡੀਆਂ ਮਾਤਾ ਤੇਰਾਂ ਮਹੀਨੇ ਦਿੱਲੀ ਦੀਆਂ ਸੜਕਾਂ ਤੇ ਰਹਿ ਕੇ ਆਏ ਨੇ। ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ। ਜਿਹੜੇ ਕਹਿੰਦੇ ਸੀ ਮੋਦੀ ਮੰਨਦਾ ਨਹੀਂ, ਉਹਨੂੰ ਮਨਾ ਕੇ ਆਏ ਨੇ। ਜੋ ਮੰਗਾਂ ਰਹਿੰਦੀਆਂ ਸੀ ਅਧੂਰੀਆਂ, ਉਸ ਦਾ ਕਿਤੇ ਜ਼ਿਕਰ ਨਹੀਂ ਹੋ ਰਿਹਾ ਸੀ। ਉਹ ਜਿਹੜੀਆਂ ਮੰਗਾਂ ਜਿਹੜੀਆਂ ਕਿਸਾਨੀ ਨਾਲ ਸੰਬੰਧਿਤ, ਅੱਜ ਵੱਖ-ਵੱਖ ਸਟੇਟਾਂ ਦੇ ਵਿੱਚੋਂ ਗੱਲਾਂ ਦੀ ਝਲਕ ਪੈ ਗਈ ਕਿ ਜੇ ਐਮਐਸਪੀ ਗਰੰਟੀ ਕਾਨੂੰਨ ਬਣਿਆ ਹੁੰਦਾ ਤਾਂ ਪੂਰੇ ਭਾਰਤ ਦਾ ਸੈਲਰ ਵਾਲੇ ਝੋਨਾ ਨਹੀਂ ਕੱਟਦੇ ਸੀ, ਪੰਜ ਪੰਜ ਸੱਤ ਸੱਤ ਕਿਲੋ ਕੱਟ ਲਏ। ਜੇ ਸਵਾਮੀਨਾਥਨ ਦੀ ਰਿਪੋਰਟ, ਉਹਨਾਂ ਦੀ ਬਣਾਈ ਹੋਈ ਰਿਪੋਰਟ ਲਾਗੂ ਹੋ ਜਾਂਦੀ, ਕਿਸਾਨ ਦੇਸ਼ 'ਚ ਖੁਦਕਸ਼ੀਆਂ ਨਾ ਕਰਦੇ, ਪਰਿਵਾਰਾਂ ਸਮੇਤ ਖੁਦਕਸ਼ੀਆਂ ਕਰ ਲਈਆਂ। ਤਾਂ ਭਰਾਵੋ ਅਨੇਕਾਂ ਲੱਖਾਂ ਦੀ ਗਿਣਤੀ 'ਚ ਹੈ। ਤਾਂ ਉਹ ਸਾਰੀਆਂ ਸਥਿਤੀਆਂ ਨੂੰ ਭਾਫਦੇ ਹੋਏ ਜਿਹੜੇ ਲੋਕਾਂ ਨੇ, ਜਿਹੜੇ ਆਗੂਆਂ ਨੇ ਮਨ ਬਣਾਇਆ ਕਿ ਸਾਡੇ ਤੇ ਸਵਾਲ ਉੱਠਣਗੇ, ਜੇ ਸਰਕਾਰ ਨਾਲ ਤੁਹਾਡੀ ਗੱਲਬਾਤ ਹੋਈ ਹੈ, ਸਰਕਾਰ ਨੇ ਮੰਗਾਂ ਮੰਨੀਆਂ ਨੇ, ਫਿਰ ਲਾਗੂ ਕਿਉਂ ਨਹੀਂ ਕਰਵਾ ਸਕੇ? ਮੈਂ ਇੱਕੋ ਗੱਲ ਕਰਕੇ ਫਿਰ ਅੱਗੇ ਗੱਲ ਕਰਨਾ ਚਾਹੁੰਦਾ। ਹੁਣ ਜਿਹੜੇ ਸਵਾਲ ਉੱਠਦੇ ਨੇ ਕਿ ਕਿਸਾਨ ਇਕੱਠੇ ਨਹੀਂ ਲੜਦੇ, ਕਿਸਾਨ ਇਕੱਠੇ ਨਹੀਂ ਬੈਠਦੇ, ਸਾਡੇ ਸਾਰੇ ਭਾਰਤ ਦੇ ਖਾਸ ਕਰਕੇ ਦੋ ਹਜ਼ਾਰ ਕਿਸਾਨ ਯੂਨੀਅਨ ਦੇ ਆਗੂਆਂ ਨੂੰ ਸਵਾਲ ਹੈ ਲੋਕਾਂ ਦਾ ਕਿ ਦੋ ਹਜ਼ਾਰ ਚਾਰ ਦੇ ਵਿੱਚ ਇੱਕ ਸੌ ਬਾਹਠ ਕਿਸਾਨਾਂ ਨੇ ਖੁਦਕਸ਼ੀ ਕੀਤੀ ਮਹਾਰਾਸ਼ਟਰ ਦੇ ਵਿੱਚ। ਸਰਕਾਰ ਮਜਬੂਰ ਹੋਈ, ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ, ਕਮਿਸ਼ਨ ਬੈਠਾ, ਦੋ ਹਜ਼ਾਰ ਛੇ ਦੇ ਵਿੱਚ ਰਿਪੋਰਟ ਆ ਗਈ ਕਿ ਦੋ ਹਜ਼ਾਰ ਕਿਸਾਨ ਯੂਨੀਅਨ ਦੇ ਆਗੂਆਂ ਨੇ ਲਾਗੂ ਕਰਵਾ ਲਈ। ਲੋਕਾਂ ਦਾ ਸਵਾਲ ਹੈ ਸਾਡੇ ਤੇ। ਮੁਲਾਜ਼ਮ ਬੈਠੇ ਨੇ, ਸਾਡੀ ਹਮਾਇਤ ਤੇ ਆਏ ਨੇ ਅੱਜ। ਸੱਤ ਪੇ ਕਮਿਸ਼ਨ ਕੇਂਦਰ ਨੇ ਮੁਲਾਜ਼ਮਾਂ ਦੇ ਬਣਾਏ ਨੇ, ਸਾਡੇ ਨਾਲੋਂ ਬਹੁਤ ਘੱਟ ਗਿਣਤੀ ਆ ਉਹਨਾਂ ਦੀ।
ਕਾਕਾ ਸਿੰਘ
ਉਹਨਾਂ ਨੇ ਹੜਤਾਲਾਂ ਕਰਵਾ ਕੇ ਲਾਗੂ ਕਰਵਾ ਲਏ ਸੱਤ ਪੇ ਕਮਿਸ਼ਨ, ਸਾਥੋਂ ਇੱਕ ਨਹੀਂ ਹੋਇਆ।
ਫੇਸਬੁੱਕ ਹੋਰ
ਕਿਤੇ ਵਿਚਾਰ ਕੀਤਾ ਇਸ ਗੱਲ ਤੇ?
ਜਗਜੀਤ ਸਿੰਘ ਡੱਲੇਵਾਲ,
ਕਿਉਂ ਨਹੀਂ ਕੀਤਾ? ਜਿਹੜੇ ਸਾਡੇ ਆਗੂ ਐ, ਠੀਕ ਹੈ, ਕਿਸਾਨ ਯੂਨੀਅਨ ਦੇ ਆਗੂ ਐ, ਪਹਿਲਾਂ ਉਹ ਸਹਿਮਤੀ ਨਹੀਂ, ਸਰਕਾਰ ਦਾ ਬਣਾਇਆ ਹੋਇਆ ਕਮਿਸ਼ਨ, ਸਵਾਮੀਨਾਥਨ ਦੀ ਰਿਪੋਰਟ ਨਹੀਂ ਚਾਹੁੰਦੇ ਅਸੀਂ।
ਜਗਜੀਤ ਸਿੰਘ ਜਗਜੀਤ ਸਿੰਘ ਡੱਲੇਵਾਲ।
ਭਰਾਵੋ, ਹੁਣ ਕਿਹਦੇ ਕੋਲੇ ਜਾਈਏ? ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਕਿੰਨੇ ਕਿਸਾਨਾਂ ਨੇ ਖੁਦਕਸ਼ੀ ਕੀਤੀ? ਕੌਣ ਜ਼ਿੰਮੇਵਾਰ ਆ ਉਹਦਾ? ਕਿਸਾਨ ਆਗੂ ਜਿਹੜੇ ਆਪਦੀਆਂ ਜਥੇਬੰਦੀਆਂ ਚਲਾ ਰਹੇ ਨੇ। ਕਦੇ ਸੋਚਿਆ ਕਿ ਜਿਹੜੇ ਪਾਸੇ ਸਿਆਸੀ ਪਾਰਟੀਆਂ ਸੱਤਾ ਤੇ ਆਉਂਦੀਆਂ ਨੇ, ਮੁੱਕਰਦੀਆਂ ਨੇ, ਲਗਾਤਾਰ ਲੋਕਾਂ ਨਾਲ ਵਾਅਦੇ ਕਰਦੀਆਂ ਨੇ, ਮੁੱਕਰਦੀਆਂ ਨੇ, ਜਿਹੜੇ